Jalandhar ਵੈਸਟ ਦੀ ਜ਼ਿਮਨੀ ਚੋਣ ਨੂੰ ਲੈ ਕੇ ਹੁਣ ਸਿਆਸੀ ਪਾਰਟੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਤਿਆਰੀ ਕਰ ਰਹੀਆਂ ਨੇ। ਇਸੇ ਦੇ ਚਲਦਿਆਂ ਜਿੱਥੇ ਚੋਣ ਪ੍ਰਚਾਰ ਦੇ ਵਿੱਚ ਵੀ ਜੁਟ ਗਈਆਂ ਨੇ ਸਿਆਸੀ ਪਾਰਟੀਆਂ, ਇਸੇ ਦਰਮਿਆਨ aamaadmiparty ਦੇ ਵੱਲੋਂ ਵੀ ਬੀਤੇ ਦਿਨ ਆਪਣਾ ਚੋਣ manifesto ਜਾਰੀ ਕੀਤਾ ਗਿਆ, ਜਿਸ ਦੇ ਵਿੱਚ Jalandhar ਦੇ ਲੋਕਾਂ ਦੇ ਲਈ ਖਾਸ ਤੌਰ ਤੇ 10 ਵਾਅਦੇ ਕੀਤੇ ਗਏ ਨੇ। Jalandhar ਦੇ ਵੱਖ-ਵੱਖ ਇਲਾਕਿਆਂ ਦੇ ਨਾਲ ਜੁੜੇ ਹੋਏ ਇਹ ਵਾਅਦੇ ਨੇ ਜਿਹੜੇ ਕਿ ਬੀਤੇ ਦਿਨ aamaadmiparty ਦੇ ਵੱਲੋਂ ਕੀਤੇ ਗਏ ਨੇ। ਇੱਕ ਵਾਰ ਤੁਹਾਨੂੰ ਦੱਸ ਦਈਏ ਕਿ 10 ਜੁਲਾਈ ਨੂੰ Jalandhar ਦੀ ਵੈਸਟ ਸੀਟ ਦੇ ਉੱਪਰ ਜ਼ਿਮਨੀ ਚੋਣ ਹੋਣੀ ਹੈ ਤੇ ਇਸੇ ਚੋਣਾਂ ਦੇ ਮੱਦੇਨਜ਼ਰ ਹੀ Jalandhar ਵੈਸਟ ਦੇ ਹਲਕੇ ਦੇ ਇਹ ਲੋਕ ਨੇ ਜਿਨ੍ਹਾਂ ਦੇ ਨਾਲ ਇਹ manifesto ਦੇ ਵਿੱਚ 10 ਵਾਅਦੇ ਕੀਤੇ ਗਏ ਨੇ। ਵਾਅਦਿਆਂ ਦੇ ਮੁਤਾਬਕ ਦੱਸਿਆ ਗਿਆ ਕਿ Jalandhar ਪੱਛਮੀ ਦੇ ਹਰ ਖੇਤਰ ਦੇ ਲਈ ਵਾਟਰ ਵਰਕਸ ਦਾ ਪ੍ਰਬੰਧ ਕੀਤਾ ਜਾਵੇਗਾ, ਨਵੇਂ ਸੀਵਰੇਜ ਟ੍ਰੀਟਮੈਂਟ ਪ੍ਰੋਜੈਕਟ, ਕੂੜੇ ਦੇ ਡੰਪਾਂ ਨੂੰ ਹਟਾਇਆ ਜਾਵੇਗਾ, ਹਲਕੇ ਦੇ ਵੱਖ-ਵੱਖ ਖੇਤਰਾਂ ਤੋਂ ਬਿਜਲੀ ਦੀਆਂ ਤਾਰਾਂ ਨੂੰ ਵੀ ਹਟਾਇਆ ਜਾਏਗਾ, ਕਿਉਂਕਿ Jalandhar ਵੈਸਟ ਦੇ ਵਿੱਚ ਕਈ ਅਜਿਹੇ ਹਲਕੇ ਨੇ ਜਿਸ ਦੇ ਵਿੱਚ ਤਾਰਾਂ ਦਾ ਜਾਲ ਹਮੇਸ਼ਾ ਵਿਛਿਆ ਰਹਿੰਦਾ ਹੈ ਤੇ ਆਮ ਲੋਕਾਂ ਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ aamaadmiparty ਦੇ ਵੱਲੋਂ ਜਿਹੜਾ manifesto ਜਾਰੀ ਕੀਤਾ ਗਿਆ, ਉਸ ਦੇ ਵਿੱਚ ਖਾਸ ਕਰਕੇ ਇਹਨਾਂ ਤਾਰਾਂ ਨੂੰ ਹਟਾਉਣ ਦੀ ਗੱਲ ਕਹੀ ਗਈ ਹੈ। ਤਾਰਾਂ ਨੂੰ ਹਟਾਉਣ ਦਾ ਵਾਅਦਾ ਵੀ ਇਸ manifesto ਦੇ ਵਿੱਚ ਸ਼ਾਮਲ ਕੀਤਾ ਗਿਆ। ਇਸ ਤੋਂ ਇਲਾਵਾ ਸਟਰੀਟ ਲਾਈਟਾਂ ਤੇ ਸੀਸੀਟੀਵੀ ਕੈਮਰਿਆਂ ਦੀ ਸਥਾਪਨਾ ਦੀ ਗੱਲ ਕਹੀ ਗਈ ਹੈ। ਇਲਾਕੇ ਦੇ ਵਿੱਚੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਖਤਮ ਕਰਨ ਦੇ ਬਾਰੇ ਵੀ ਕਿਹਾ ਗਿਆ ਹੈ। ਕਲੀਨਿਕਾਂ ਦੇ ਵਿੱਚ ਮਾਹਿਰ ਡਾਕਟਰ ਤੇ ਸੜਕਾਂ ਦੀ ਮੁਰੰਮਤ ਦਾ ਵਾਅਦਾ ਵੀ ਕੀਤਾ ਗਿਆ। ਤੇ ਜੇਕਰ ਅਸੀਂ ਇਲਾਕਾ ਵਾਈਜ਼ ਗੱਲ ਕਰੀਏ ਤਾਂ ਉਸ ਦੇ ਮੁਤਾਬਕ ਚੋਣ manifesto ਦੇ ਵਿੱਚ aamaadmiparty ਦੇ ਚੋਣ manifesto ਦੇ ਵਿੱਚ ਕਿਹਾ ਗਿਆ ਕਿ ਗੌਤਮ ਨਗਰ ਦੇ ਵਿੱਚ ਐਸਟੀਪੀ ਸਮੇਤ ਨਵੇਂ ਤੇ ਵੱਡੇ ਸੀਵਰੇਜ ਟ੍ਰੀਟਮੈਂਟ ਪ੍ਰੋਜੈਕਟ ਲੈ ਕੇ ਆਵਾਂਗੇ। ਇਸ ਤੋਂ ਇਲਾਵਾ ਬਸਤੀ ਸ਼ੇਖ, ਬਸਤੀ ਦਾਨਿਸ਼ਮੰਦਾ, ਬਸਤੀ ਗੁਜਾ, ਬਸਤੀ ਪੀਰਦਾਦ ਅਤੇ ਮਿੱਠੂ ਬਸਤੀ ਦੇ ਵਿੱਚ ਬਿਜਲੀ ਦੀਆਂ ਤਾਰਾਂ ਨੂੰ ਵੀ ਹਟਾਇਆ ਜਾਏਗਾ। ਬਸਤੀ ਦਾਨਿਸ਼ਮੰਦਾ, ਭਾਰਗੋ ਕੈਂਪ ਤੇ ਬਸਤੀ ਬਾਵਾ ਖੇਲ ਦੇ ਵਿੱਚ ਨਸ਼ਿਆਂ ਦੀ ਤਸਕਰੀ ਦਾ ਖਾਤਮਾ ਕੀਤਾ ਜਾਵੇਗਾ। ਵਰਿਆਣਾ ਡੰਪ ਨੂੰ ਹਟਾਇਆ ਜਾਵੇਗਾ। ਜੇਪੀ ਨਗਰ, ਮਾਡਲ ਹਾਊਸ ਅਤੇ ਹਰਬੰਸ ਨਗਰ ਦੇ ਵਿੱਚ ਸੀਸੀਟੀਵੀ ਲਗਾਏ ਜਾਣਗੇ। ਬਸਤੀ ਦਾਨਿਸ਼ਮੰਦਾ ਤੇ ਬਸਤੀ ਬਾਵਾ ਖੇਲ ਦੀਆਂ ਸੜਕਾਂ ਨੂੰ 120 ਫੁੱਟ ਤੱਕ ਚੌੜਾ ਕਰਨ ਨੂੰ ਲੈ ਕੇ ਵੀ ਇਸ manifesto ਦੇ ਵਿੱਚ ਚੌੜਾ ਕਰਨਾ ਵੀ ਇਸ ਨੂੰ ਸ਼ਾਮਿਲ ਕੀਤਾ ਗਿਆ। ਦੱਸਦੇ ਕਿ ਵੋਟਰਾਂ ਨੂੰ ਲੁਭਾਉਣ ਦੇ ਵਾਸਤੇ ਹੀ ਹੈ ਹਰ ਸੰਭਵ ਯਤਨ ਜਿਹੜਾ ਹਰ ਸਿਆਸੀ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ। ਇਹ ਸਾਰਾ manifesto, ਇਹ ਸਾਰੇ ਉਹ ਵਾਅਦੇ ਨੇ ਜਿਹੜੇ aamaadmiparty ਦੇ ਵੱਲੋਂ Jalandhar ਵੈਸਟ ਹਲਕੇ ਦੇ ਲੋਕਾਂ ਦੇ ਨਾਲ ਕੀਤੇ ਗਏ ਨੇ। ਆਪਣੇ ਚੋਣ manifesto ਦੇ ਵਿੱਚ ਸ਼ਾਮਲ ਇਹ ਵਾਅਦੇ ਕੀਤੇ ਗਏ ਨੇ। ਇਸ ਦੇ ਨਾਲ ਇਹ ਵੀ ਦੱਸਦੇ ਕਿ ਬੀਤੇ ਦਿਨ ਜਦੋਂ ਸੀਐਮ ਮਾਨ ਸਤਿਗੁਰੂ ਭਗਤ ਕਬੀਰ ਜੀ ਦੀ ਜਯੰਤੀ ਤੇ ਪਹੁੰਚੇ ਹੋਏ ਸੀ ਤੇ ਇਸ ਦੌਰਾਨ ਉਹਨਾਂ ਦੇ ਵੱਲੋਂ ਜਿਹੜਾ ਵੱਡਾ ਐਲਾਨ ਕੀਤਾ ਗਿਆ ਕਿ ਹੁਸ਼ਿਆਰਪੁਰ ਦੇ ਵਿੱਚ ਭਗਤ ਕਬੀਰ ਧਾਮ ਦੀ ਸਥਾਪਨਾ ਕੀਤੀ ਜਾਵੇਗੀ ਤੇ ਇਸ ਨੂੰ ਵੀ Jalandhar ਵੈਸਟ ਦੇ ਲੋਕਾਂ ਨੂੰ ਲੁਭਾਉਣ ਵਾਲਾ ਕਹਿ ਲਈਏ ਐਲਾਨ ਮੰਨਿਆ ਜਾ ਰਿਹਾ ਹੈ, ਕਿਉਂਕਿ Jalandhar ਪੱਛਮੀ ਦੇ ਕਬੀਰ ਭਗਤ ਭਾਈਚਾਰੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੰਨਿਆ ਜਾ ਰਿਹਾ ਹੈ ਕਿ ਇਹ ਐਲਾਨ ਕੀਤਾ ਗਿਆ ਹੈ। Jalandhar ਵੈਸਟ ਦੇ ਵਿੱਚ ਜ਼ਿਆਦਾਤਰ ਜਿਹੜੇ ਕਬੀਰ ਭਗਤ ਭਾਈਚਾਰੇ ਦੇ ਲੋਕ ਰਹਿੰਦੇ ਨੇ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਭਾਈਚਾਰੇ ਦੇ ਵੱਲੋਂ ਇਕੱਠਿਆਂ ਹੀ ਇੱਕ ਉਮੀਦਵਾਰ ਨੂੰ ਵੋਟ ਜਿਹੜੀ ਕੀਤੀ ਜਾਂਦੀ ਹੈ ਤੇ ਇਸੇ ਕਰਕੇ ਐਲਾਨ ਸੀਐਮ ਮਾਨ ਦਾ ਐਲਾਨ ਵੀ ਇਸ ਦੇ ਨਾਲ ਹੀ ਮੇਲ ਖਾਂਦਾ ਮੰਨਿਆ ਜਾ ਰਿਹਾ ਹੈ ਕਿ ਬੀਤੇ ਦਿਨ ਹੀ ਜਿਹੜਾ ਭਗਤ ਕਬੀਰ ਧਾਮ ਦੀ ਸਥਾਪਨਾ ਕਰਨ ਦਾ ਐਲਾਨ ਹੈ, ਉਹ ਇਸ manifesto ਦੇ ਨਾਲ ਮੇਲ ਖਾਂਦਾ ਹੀ ਲੱਗਦਾ ਹੈ। ਦੱਸਦੇ ਕਿ ਬੀਤੇ ਦਿਨ aamaadmiparty ਦੇ ਵੱਲੋਂ ਚੋਣ manifesto ਜਾਰੀ ਕਰਨ ਮੌਕੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਸਾਂਸਦ ਮਲਵਿੰਦਰ ਕੰਗ ਵੀ ਮੌਜੂਦ ਸਨ। ਉਮੀਦਵਾਰ ਮਹਿੰਦਰ ਭਗਤ ਨੇ Jalandhar ਵੈਸਟ ਦੀ ਸੀਟ ਤੋਂ, ਜਿਨ੍ਹਾਂ ਦੇ ਵੱਲੋਂ ਇਹ ਚੋਣ ਮਨੋਰਥ ਪੱਤਰ ਜਾਰੀ ਕੀਤਾ ਗਿਆ। ਇਸ ਦੌਰਾਨ ਖਾਸ ਤੌਰ ਤੇ ਵਿਧਾਇਕ ਰਮਨ ਅਰੋੜਾ ਤੇ aamaadmiparty ਦੇ ਆਗੂ ਪਵਨ ਕੁਮਾਰ ਟੀਨੂ ਵੀ ਹਾਜ਼ਰ ਰਹੇ ਸੀ, ਜਿਨ੍ਹਾਂ ਦੇ ਵੱਲੋਂ 10 ਵਾਅਦਿਆਂ ਵਾਲਾ Jalandhar ਵੈਸਟ ਹਲਕੇ ਦੇ ਲਈ ਇਹ ਚੋਣ manifesto ਜਾਰੀ ਕੀਤਾ ਗਿਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।